ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣੀ ਕਾਲੀ ਕਰ ਰਹੀ ਆ ਵੱਟ। ਅੱਜ ਇਹ ਸੂਗੀ ਤੇ ਇਹ ਬਹਿੰਦੀ ਨਹੀਂ, ਘੱਟ ਬਹਿੰਦੀ ਅੱਜ। ਤੇ ਜੇ ਇਹ ਐਂ ਕਰੀ ਗਈ ਤਾਂ ਆਪਾਂ ਇਹਦੇ ਪੇਟ ਦੇ ਥੱਲੋਂ ਦੀ ਪੱਲੀ ਲੰਘਾ ਕੇ ਥੋੜ੍ਹਾ ਜਿਹਾ ਗਾਸਾ ਦੇ ਦਿਆਂਗੇ ਇਹਨੂੰ, ਤੇ ਮੱਝ ਨੂੰ ਸੂਣ 'ਚ ਆਸਾਨੀ ਆ ਜਾਂਦੀ ਹੈ। ਕਈ ਵਾਰੀ ਬੱਚਾ ਥੱਲੇ ਥੁੱਲੇ ਡਿੱਗ ਪੈਂਦਾ ਨਾ, ਥੱਲੋਂ ਦੀ ਪੱਲੀ ਲੰਘਾ ਕੇ ਪੱਲੜ ਦੋਨੇ ਪਾਸੇ ਹੋ ਕੇ ਥੋੜ੍ਹਾ ਜਿਹਾ ਗਾਸਾ ਦੇ ਦੇ ਤਾਂਹ ਨੂੰ, ਤੇ ਮੱਝ ਜੇ ਨਾ ਬਹਿੰਦੀ ਹੋਵੇ ਤੇ ਫਿਰ ਹੱਲ ਹੋ ਜਾਂਦਾ, ਸੌਖੀ ਸੂ ਪੈਂਦੀ ਹੈ ਮੱਝ। ਤੇ ਅੱਜ ਆਪਾਂ ਖੁਰਲੀਆਂ ਖਾਰਲੀਆਂ ਦੀ ਕਰਤੀ ਜਮਾਂ ਸਫਾਈ, ਓਕੇ ਕਰਤਾ ਕੰਮ। ਤੇ ਆਪਾਂ ਹਫ਼ਤੇ 'ਚ ਇੱਕ ਦਿਨ ਸਫਾਈ ਕਰਦੇ ਹੁੰਦੇ ਹਾਂ। ਊਂ ਤਾਂ ਵੈਸੇ ਆਪਾਂ ਨੀਰਾ ਹੀ ਇੰਨਾ ਕੁ ਪਾਉਣਾ ਜਿੰਨਾ ਕੁ ਖਾ ਜਾਣ, ਤੇ ਬਾਹਲਾ ਬੇਹਾ ਜਿਹਾ ਆਪਾਂ ਰੱਖਦੇ ਨੀਗੇ। ਆਹ ਬੱਸੀ ਛੱਡ ਗਈ, ਬੱਸੀ ਨੇ ਖਾਧੀ ਨਹੀਂ ਸੀ, ਖਲ ਵਾਲੀ ਸੰਨ੍ਹੀ ਸੀ। ਸਾਰੀਆਂ ਖੁਰਲੀਆਂ ਆਪਾਂ ਸਾਫ਼ ਕਰਤੀਆਂ। ਤੇ ਅੱਜ ਆਪਾਂ ਇਕੱਲੇ ਹੀ ਇਹੀ ਮੱਝ ਇੱਥੇ ਰੱਖੀ ਆ, ਤੇ ਬਾਕੀ ਆਪਾਂ ਛੋਟੇ ਸਾਰੇ ਕੱਟਰੂ ਵੱਛੀ ਸਾਰੇ ਬਾਹਰ ਕੱਢੇ ਆਏ। ਤੇ ਤਾਂ ਕਰਕੇ ਵੀ ਇਹ ਤਕਲੀਫ ਜਿਹੀ ਨਾ ਮੰਨੇ ਬਾਹਲੇ ਪਸ਼ੂਆਂ 'ਚ। ਤੇ ਇੱਥੇ ਅੱਜ ਇਹ ਇਕੱਲੀ ਆ, ਇਹਨੂੰ ਪੱਖਾ ਵੀ ਆਪਾਂ ਵੱਡਾ ਲਾਤਾ। ਤੇ ਅੱਜ ਇਹ ਜਦੋਂ ਨੇੜੇ ਆਉਣੇ ਮੂੰਹ ਅੱਡ ਲੈਂਦੀ ਆ ਡਰਦੀ। ਆਹ ਦੇਖੋ, ਤੇ ਪੱਖਾ ਵੱਡਾ ਲਾਤਾ ਇਹਨੂੰ, ਬਹਿੰਦੀ ਨਹੀਂ। ਤੇ ਆਪਾਂ ਲਾਉਣਾ ਭਾਪੇ ਨੂੰ ਫੋਨ, ਪੱਲੀ ਪਾ ਕੇ ਇਹਨੂੰ ਥੋੜ੍ਹੀ ਗਾਸਾ ਦੇ ਦਿਆਂਗੇ, ਪੇਟ ਦੇ ਥੱਲੋਂ ਦੀ ਪੱਲੀ ਲੰਘਾ ਲੈ ਇੱਥੋਂ ਦੀ, ਥੋੜ੍ਹਾ ਜਿਹਾ ਗਾਸਾ ਦੇ ਦੇ। ਮੱਝ ਨੂੰ ਸੂਣ 'ਚ ਕੋਈ ਦਿੱਕਤ ਨਹੀਂ ਆਉਂਦੀ, ਫਿਰ ਸੌਖੀ ਸੂ ਪੈਂਦੀ ਹੈ। ਤੇ ਇੱਧਰਲੀਆਂ ਮੱਝਾਂ ਬੈਠੀਆਂ ਇੱਧਰ। ਇੱਥੇ ਥੋੜ੍ਹਾ ਜਿਹਾ ਮੱਝਾਂ ਨੂੰ ਊਸੀਆ ਪੈਂਦਾ, ਇੱਕ ਤਾਂ ਇਹ ਉੱਚਾ ਜ਼ਿਆਦਾ ਹੋ ਗਿਆ ਤੇ ਥੋੜ੍ਹਾ ਜਿਹਾ ਨਾ ਧੁੱਪ ਪੈਣ ਲੱਗ ਜਾਂਦੀ ਹੈ ਇਹ 'ਚ। ਧੁੱਪ ਪੈਣ ਕਾਰਨ ਊਸੀਆ ਜਿਹਾ ਹੋ ਜਾਂਦਾ। ਊਂ ਵੈਸੇ ਹਵਾ ਚੱਲੀ ਜਾਂਦੀ ਹੈ, ਪੱਖੇ ਵੀ ਚੱਲੀ ਜਾਂਦੇ ਨੇ, ਬੈਠੀਆਂ ਨੇ ਆਰਾਮਦਾਰੀ ਨਾਲ। ਤੇ ਮੱਛਰ ਗਿਆ ਹੁਣ ਘੱਟ, ਸਵੇਰੇ ਹੁੰਦਾ 5:30 ਤੋਂ 6 ਕੁ ਦੇ ਵਿੱਚ ਵਿੱਚ ਹੀ ਅੱਧਾ ਘੰਟਾ ਹੁੰਦਾ ਬਸ, ਰਾਤ ਨੂੰ ਮੱਛਰ ਹੁੰਦਾ ਨਹੀਂ। ਆਪਾਂ ਇੱਧਰਲੀਆਂ ਖੁਰਲੀਆਂ ਵੀ ਸਾਫ਼ ਕਰਤੀਆਂ।
ਤੇ ਜੇ ਆਪਾਂ ਹਫ਼ਤੇ 'ਚ ਇੱਕ ਵਾਰੀ ਸਾਫ਼ ਕਰਦੇ ਰਹੀਏ ਤੇ ਇਹ ਸੁੰਡ ਸੰਡ ਜਿਹੇ ਨਹੀਂ ਪੈਂਦੇ ਪਾਸਿਆਂ ਤੇ, ਵਧੀਆ ਰਹਿੰਦੀਆਂ ਨੇ। ਪਾਣੀ ਆਪਾਂ ਪਾਉਂਦੇ ਨਹੀਂ ਖੁਰਲੀਆਂ 'ਚ, ਨਵ੍ਹਾਉਣ ਵੇਲੇ ਵੀ ਨਹੀਂ ਪੈਣ ਦਿੰਦੇ। ਤੇ ਕਿਉਂਕਿ ਇੱਕ ਤਾਂ ਖੁਰਲੀਆਂ 'ਚ ਪਾਣੀ ਪੈਂਦਾ ਰਹੇ ਤੇ ਫਿਰ ਤੇੜਾਂ ਛੇਤੀ ਛੱਡ ਜਾਂਦੀਆਂ ਨੇ, ਕੰਧਾਂ ਨਾਲੋਂ ਛੱਡ ਜਾਂਦੀਆਂ ਨੇ, ਤੇ ਪਾਣੀ ਆਪਾਂ ਪੈਣ ਨਹੀਂ ਦਿੰਦੇ। ਵੈਸੇ ਹੀ ਆਪਾਂ ਸਾਫ਼ ਕਰ ਦਿੰਦੇ ਹਾਂ। ਇਹ ਖੁਰਲੀਆਂ 'ਚ ਤਾਂ ਆਲੇ ਹੈਗੇ ਨੇ, ਪਾਣੀ ਨਿਕਲ ਜਾਂਦਾ ਹੈਗਾ। ਤੇ ਉਹ ਅੰਦਰਲੀਆਂ ਖੁਰਲੀਆਂ 'ਚ ਆਪਾਂ ਮਿਸਤਰੀ ਨੂੰ ਕਿਹਾ ਸੀ ਵੀ ਆਲੇ ਰੱਖ ਦਿਓ, ਤੇ ਮਿਸਤਰੀ ਆਪਾਂ ਨੂੰ ਕਹਿੰਦਾ ਉੱਪਰ ਤਾਂ ਇਹਦੇ ਛੱਤ ਆ, ਕਿਹੜਾ ਮੀਂਹ ਪੈਣਾ। ਤੇ ਇੰਨੀ ਆਪਾਂ ਨੂੰ ਵੀ ਨਹੀਂ ਔੜੀ ਵੀ ਕਈ ਵਾਰੀ ਖੁਰਲੀਆਂ ਧੋਣੀਆਂ ਵੀ ਪੈ ਜਾਂਦੀਆਂ ਨੇ, ਤੇ ਇਹ 'ਚ ਆਲੇ ਰੱਖੇ ਨਹੀਂ ਖੁਰਲੀਆਂ 'ਚ। ਚਲੋ ਉਹ ਤਾਂ ਕੋਈ ਵੱਡੀ ਗੱਲ ਨਹੀਂ, ਹੁਣ ਵੀ ਨਿਕਲ ਸਕਦੇ ਨੇ, ਪਰ ਆਪਾਂ ਖੁਰਲੀਆਂ ਵਿੱਚ ਪਾਣੀ ਪਾਉਂਦੇ ਨਹੀਂ। ਤੇ ਮੱਝ ਥੋੜ੍ਹੀ ਜਿਹੀ ਮੰਨੀ ਜਾਂਦੀ ਖਿਆਈ। ਬਣੇ ਰਹੋ ਬਲੌਗ ਨਾਲ। ਮੱਝ ਕੀ ਬੱਚਾ ਦਊਗੀ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਟੀਕਾ ਲੱਗਿਆ ਹੋਇਆ ਇਹਦੇ ਗੋਲਡਨ। ਓਕੇ ਜੀ। ਮੱਝ ਆਪਣੀ ਸੂ ਪਈ ਜੀ ਕਾਲੀ, ਤੇ ਬੂਰੀ ਕੱਟੀ ਦਿੱਤੀ ਹੈ ਗੋਲਡਨ, ਜਿਹੜਾ ਆਪਾਂ ਟੀਕਾ ਭਰਾਇਆ ਸੀ ਨੀਲੀ ਰਾਵੀ।
ਜਿਹੜਾ ਟੀਕਾ
ਆਹ ਦੇਖੋ, ਅੱਖ ਵੀ ਕਮਾਂਡ ਲਈ ਹੈ, ਦੇਖੋ।
ਉਹ ਸਾਂਢ ਤੇ ਗਈ ਹੈ।
ਤੇ ਆਪਾਂ ਤੁਹਾਨੂੰ ਨਾਂ ਦੱਸ ਦਿਆਂਗੇ ਕਿਹੜਾ ਬੁੱਲ ਸੀਗਾ। ਤੇ ਆਪਣੀ ਇੱਛਾ ਪੂਰੀ ਹੋ ਗਈ, ਆਪਾਂ ਕੱਟੀ ਮੰਗਦੇ ਸੀ, ਕੱਟੀ ਆ ਗਈ, ਵਧੀਆ ਸੂਈ।
ਫੋਟੋ ਲਾ ਲਾ ਨਾਲ ਝੋਟੇ ਦੀ।
ਤੇ ਨਾਲ ਆਪਾਂ ਫੋਟੋ ਅਟੈਚ ਕਰ ਦਿਆਂਗੇ ਝੋਟੇ ਦੀ। ਅੱਖਾਂ ਉੱਖਾਂ ਜਮਾਂ ਪੂਰੇ ਮਾਰ ਕੇ ਆ ਬਈ, ਜਮਾਂ ਫੁੱਲ ਮੂੰਹ ਤੇ, ਠੋਡੀ ਚਿੱਟੀ ਆ। ਹਾਂਜੀ। ਬਹੁਤ ਦਿਨਾਂ ਦੀ ਆਸ ਸੀ ਆਪਾਂ ਨੂੰ ਵੀ ਕੱਟੀ ਬੂਰੀ ਹੋਵੇ, ਬੂਰੀ ਹੋਵੇ, ਤੇ ਰੱਬ ਨੇ ਆਪਣੀ ਸੁਣ ਲਈ, ਇੱਛਾ ਪੂਰੀ ਕਰਤੀ। ਗੈਵੀ ਨੂੰ ਹੋਇਆ ਪਿਆ ਚਾਅ, ਦੇਖੋ ਸਾਫ਼ ਕਰੀ ਜਾਂਦਾ ਕੱਟੀ ਨੂੰ ਗੈਵੀ ਆਪਣਾ। ਤੇ ਸੂਆ ਰੱਬ ਦੀ ਕਿਰਪਾ ਨਾਲ ਵਧੀਆ ਸਾਫ਼ ਸੁਥਰਾ ਹੋ ਗਿਆ, ਮੱਝ ਗਾਲਾ ਕਰਨ ਲੱਗ ਗਈ ਤੇ ਕੰਮ ਓਕੇ ਦੀ ਰਿਪੋਰਟ ਹੈ। ਤੇ ਵਧੀਆ ਮੱਝ ਨੇ ਲਾਹਿਆ ਹੈਗਾ, ਪਸਮਾ ਵਧੀਆ ਕਰ ਲਿਆ। ਥੋੜ੍ਹੀ ਜਿਹੀ ਆਹ ਅੱਜ ਦੀ ਲਿੱਸੀ ਜ਼ਿਆਦਾ ਲੱਗਣ ਲੱਗ ਗਈ। ਤੇ ਸੁੱਖ ਸ਼ਾਂਤੀ ਨਾਲ ਵਧੀਆ ਸੂਆ ਕਲੀਅਰ ਹੋ ਗਿਆ। ਜਿਹੜੀ ਆਪਾਂ ਮੰਗ ਮੰਗਦੇ ਸੀ, ਆਪਾਂ ਨੂੰ ਉਹ ਮਿਲ ਗਈ। ਆਪਾਂ ਧੰਨਵਾਦ ਕਰਦੇ ਹਾਂ ਪ੍ਰਮਾਤਮਾ ਦਾ, ਇੱਛਾ ਪੂਰੀ ਕਰਦਾ। ਪਹਿਲਾਂ ਆਪਾਂ ਅਮਰੀਕਨ ਗਾਂ ਸੂਈ ਸੀ, ਵੱਛੀ ਮੰਗੀ ਸੀ ਖਾਕੀ ਡੱਬਾਂ ਵਾਲੀ, ਤੇ ਆਪਾਂ ਨੂੰ ਉਹ ਮਿਲ ਗਈ ਸੀ। ਤੇ ਕੱਟੀ ਜਾਂਦੀ ਆ ਆਪਣੀ ਕੰਮੀ, ਠੰਡ ਲੱਗਦੀ ਆ ਇਹਨੂੰ। ਤੇ ਮਾਰ ਕੇ ਮੂਰ ਕੇ ਬਈ ਵੀਡੀਓ ਸਾਰੀ ਦੇਖਣਾ, ਆਪਾਂ ਨਾਲ ਝੋਟੇ ਦੀ ਫੋਟੋ ਲਾਵਾਂਗੇ, ਦੱਸਾਂਗੇ ਤੁਹਾਨੂੰ ਸਾਰਾ ਕੁਝ। ਤੇ ਕੰਮ ਓਕੇ ਹੈਗਾ। ਹੋਰ ਠੰਡ ਲੱਗਦੀ ਆ ਇਹਨੂੰ। ਗੈਵੀ, ਇਹ ਸ਼ਰਟ ਹੀ ਇੱਧਰਲੇ ਪਾਸੇ ਦੇ ਦੇ ਉੱਤੇ, ਇੱਧਰ ਪੱਖਾ ਚੱਲਦਾ ਨਾ, ਤਾਂ ਕਰਕੇ ਲੱਗਦੀ ਹੈ। ਛੱਡ ਦੇ ਬਸ, ਕੋਈ ਨਾ। ਦੂਜੀਆਂ ਮੱਝਾਂ ਨੂੰ ਪਾਉਣਾ ਸੰਨੀ। ਇਹ ਵੀ ਸਾਰੀਆਂ ਉੱਠ ਖੜੀਆਂ, ਮੱਝ ਜਦੋਂ ਸੂਈ ਤੇ ਉਹ ਰਿੰਗਣ ਲੱਗ ਗਈ, ਤਾਂ ਕਰਕੇ ਸਾਰੀਆਂ ਇੱਕੋ ਲਖਤ ਉੱਠ ਖੜੀਆਂ ਮੱਝਾਂ। ਉਹ ਉੱਠ ਖੜੀਆਂ ਬਾਹਰੇ, ਤੇ ਮੱਝਾਂ ਨੂੰ ਐ ਹੋ ਗਿਆ ਪਤਾ ਨਹੀਂ ਕੀ ਹੁੰਦਾ। ਚਲੋ ਠੀਕ ਆ ਜੀ, ਧੰਨਵਾਦ ਜੀ ਸਾਨੂੰ ਵੇਖਣ ਵਾਲਿਆਂ ਦਾ ਤੇ।